ਜੇਕਰ ਤੁਸੀਂ ਆਪਣੀ ਜ਼ਿੰਦਗੀ ਤੋਂ ਥੱਕ ਹਾਰ ਗਏ ਹੋ, ਤੁਹਾਨੂੰ ਕੋਈ ਵੀ ਕਾਮਯਾਬੀ ਦਾ ਰਸਤਾ ਨਹੀਂ ਲੱਭ ਰਿਹਾ, ਤਾਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ 'ਚ ਤੁਹਾਨੂੰ ਤੁਹਾਡੀ ਕਾਮਯਾਬੀ ਖੁਦ ਲੱਭਦੀ ਹੋਈ ਤੁਹਾਡੇ ਘਰ ਆਵੇਗੀ। Change your habits, change your future. ਕਾਮਯਾਬੀ ਕਿਸਮਤ ਨਾਲ ਨਹੀਂ ਮਿਲਦੀ, ਇਹ ਨਿਯਮਾਂ ਨਾਲ ਮਿਲਦੀ ਹੈ। ਤੇ ਕਾਮਯਾਬ ਹੋਣ ਦੇ 8 ਨਿਯਮ ਹਨ ਜਿਹੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੇ ਜਾ ਰਹੇ ਹਾਂ। ਜੇਕਰ ਤੁਸੀਂ ਇਹਨਾਂ 8 ਨਿਯਮਾਂ ਨੂੰ ਆਪਣੇ ਜੀਵਨ ਉੱਤੇ ਲਾਗੂ ਕਰ ਲੈਂਦੇ ਹੋ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੋਂ ਕੋਈ ਵੀ ਤਾਕਤ ਰੋਕ ਨਹੀਂ ਸਕਦੀ। ਨੰਬਰ 1 ਤੇ ਨਿਯਮ ਆ ਜਾਂਦਾ ਹੈ ਇੱਛਾ ਸ਼ਕਤੀ। ਸਿਰਫ ਅਮੀਰ ਬਣਨਾ ਕਹਿਣ ਨਾਲ ਕੁਝ ਨਹੀਂ ਮਿਲਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿੰਨੀ ਦੌਲਤ ਚਾਹੀਦੀ ਹੈ ਤਾਂ ਤੁਸੀਂ ਉਸ ਵਾਸਤੇ ਕੀ ਕੁਰਬਾਨੀ ਦੇ ਸਕਦੇ ਹੋ। ਕਿਉਂਕਿ ਬਿਨਾਂ ਇੱਛਾ ਸ਼ਕਤੀ ਤੋਂ, ਬਿਨਾਂ ਕੁਦਰਤ ਨੂੰ ਦੱਸਿਆਂ, ਜਿੰਨਾ ਤੱਕ ਤੁਸੀਂ ਕੁਦਰਤ ਨੂੰ ਦੱਸਦੇ ਹੀ ਨਹੀਂ ਤੁਹਾਨੂੰ ਕੀ ਚਾਹੀਦਾ ਹੈ, ਤੁਹਾਡੇ ਅੰਦਰ ਕਿਹੜਾ ਜਜ਼ਬਾ ਹੈ, ਕਿਹੜੀ ਤਾਕਤ ਹੈ, ਤੁਸੀਂ ਕੀ ਚਾਹੁੰਦੇ ਹੋ, ਓਨਾ ਤੱਕ ਕੁਦਰਤ ਤੁਹਾਨੂੰ ਦੇਵੇਗੀ ਕਿਵੇਂ, ਜਿੰਨਾ ਤੱਕ ਤੁਹਾਡੇ ਅੰਦਰ ਉਹ ਇੱਛਾ ਸ਼ਕਤੀ ਨਹੀਂ ਹੈਗੀ। ਨੰਬਰ 2 ਤੇ ਆ ਜਾਂਦਾ ਵਿਸ਼ਵਾਸ। ਤੁਹਾਡੇ ਕੋਲ ਇਸ ਟਾਈਮ ਜੇ ਕੁਛ ਹੈ ਆ ਜਾਂ ਨਹੀਂ ਹੈ, ਤਾਂ ਇਸ ਗੱਲ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਭ ਕੁਝ ਹੀ ਬਦਲ ਜਾਊਗਾ ਜੇਕਰ ਤੁਸੀਂ ਆਪਣੇ ਆਪ ਤੇ ਤੇ ਕੁਦਰਤ ਦੇ ਨਿਯਮਾਂ ਤੇ ਵਿਸ਼ਵਾਸ ਕੀਤਾ, ਕਿਉਂਕਿ ਵਿਸ਼ਵਾਸ ਤੋਂ ਵੱਡੀ ਕੋਈ ਵੀ ਤਾਕਤ ਨਹੀਂ ਹੈਗੀ। ਜੇ ਤੁਸੀਂ ਆਪਣੇ ਆਪ ਤੇ ਪੂਰਾ ਭਰੋਸਾ ਕਰ ਲੈਂਦੇ ਹੋ ਤਾਂ ਅੰਦਰ ਲੁਕੀ ਹੋਈ ਤਾਕਤ ਜਾਗ ਜਾਂਦੀ ਹੈ। ਵਿਸ਼ਵਾਸ ਮੰਜ਼ਿਲ ਵੱਲ ਧੱਕਣ ਦੀ ਅਦ੍ਰਿਸ਼ ਸ਼ਕਤੀ ਆ। ਤੁਸੀਂ ਕਿਸੇ ਮੰਜ਼ਿਲ ਵੱਲ ਪਹੁੰਚਣਾ, ਕਾਮਯਾਬੀ ਦਾ ਰਸਤਾ ਹੈ ਤੁਹਾਡੇ ਕੋਲ, ਤੁਸੀਂ ਉਸ ਤੱਕ ਪਹੁੰਚਣਾ ਹੈ, ਤੁਹਾਡੇ ਕੋਲ ਵਿਸ਼ਵਾਸ ਹੋਣਾ ਚਾਹੀਦਾ ਹੈ। ਬਿਨਾਂ ਵਿਸ਼ਵਾਸ ਤੋਂ ਤੁਸੀਂ ਆਪਣਾ ਹੱਥ ਵੀ ਹਿਲਾ ਨਹੀਂ ਸਕਦੇ, ਕਿਉਂਕਿ ਜਿੰਨਾ ਤੱਕ ਤੁਸੀਂ ਆਪਣੇ ਦਿਮਾਗ ਨੂੰ ਸਿਗਨਲ ਨਹੀਂ ਜੇ ਦਿੰਦੇ ਕਿ ਆਹ ਕੰਮ ਕਰਨ ਵਾਸਤੇ ਮੈਨੂੰ ਆਹ ਵਾਲੀ ਉਂਗਲ ਉਠਾਉਣ ਦੀ ਲੋੜ ਆ, ਉਨਾ ਤੱਕ ਇਹ ਵਾਲੀ ਉਂਗਲ ਉੱਠ ਹੀ ਨਹੀਂ ਸਕਦੀ। ਨੰਬਰ 3 ਤੇ ਆ ਜਾਂਦਾ ਹੈ ਆਟੋ ਸੁਝਾਅ, ਆਪਣੇ ਆਪ ਨੂੰ ਸੁਝਾਅ ਦੇਣੇ, ਜਿਸ ਨੂੰ ਕਹਿ ਸਕਦੇ ਆ ਕਿ ਆਪਣੇ ਆਪ ਨੂੰ ਤਸੱਲੀਆਂ ਦੇਣੀਆਂ। ਜਦੋਂ ਆਪਾਂ ਆਪਣੇ ਆਪ ਨੂੰ ਆਟੋ ਸੁਝਾਅ ਦਿੰਨੇ ਨਾ, ਜਿਸ ਤਰ੍ਹਾਂ ਇਸ ਟਾਈਮ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਬੁਰਾ ਹੋ ਰਿਹਾ, ਆਪਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਨਹੀਂ, ਸਭ ਕੁਛ ਚੰਗਾ ਹੋ ਰਿਹਾ ਹੈ, ਸਭ ਕੁਛ ਚੰਗਾ ਹੋ ਰਿਹਾ, ਕੁਦਰਤ ਮੇਰੇ ਵਾਸਤੇ ਸਭ ਕੁਛ ਚੰਗਾ ਕਰ ਰਹੀ ਹੈ, ਤਾਂ ਕੁਛ ਟਾਈਮ ਬਾਅਦ ਤੁਹਾਨੂੰ ਇੱਦਾਂ ਮਹਿਸੂਸ ਹੋਊਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਛ ਚੰਗਾ ਹੋ ਰਿਹਾ ਹੈ। ਆਪਣੇ ਟੀਚਿਆਂ ਨੂੰ ਹਰ ਰੋਜ਼ ਦਿਲ ਵਿੱਚ, ਦਿਮਾਗ ਵਿੱਚ ਉਤਾਰਨਾ, ਇਹ ਆਪਣੇ ਆਪ ਨੂੰ ਨਵਾਂ ਬਣਾ ਲੈਂਦਾ ਹੈ। ਜਦੋਂ ਤੁਸੀਂ ਕੋਈ ਕੰਮ ਕਰਨਾ ਹੈ, ਉਹਨੂੰ ਬਾਰ-ਬਾਰ ਯਾਦ ਕਰ ਰਹੇ ਜੀ, ਉਸ ਕੰਮ ਨੂੰ ਬਾਰ-ਬਾਰ ਰਿਪੀਟ ਦੇ ਵਿੱਚ ਕਰ ਰਹੇ ਜੀ। ਜੇ ਤੁਸੀਂ ਸਹੀ ਨਹੀਂ ਜੇ ਨਾ ਕਰ ਰਹੇ ਤਾਂ ਗਲਤ ਵੀ ਨਹੀਂ ਜੇ ਕਰ ਰਹੇ, ਤੁਸੀਂ ਬਾਰ-ਬਾਰ ਉਸ ਕੰਮ ਨੂੰ ਕਰਕੇ ਸਿੱਖ ਰਹੇ ਜੇ। ਪਰ 4 ਤੇ ਆ ਵਿਸ਼ੇਸ਼ ਗਿਆਨ। ਆਮ ਗਿਆਨ ਰਸਤਾ ਨਹੀਂ ਖੋਲ੍ਹਦਾ। ਜਿੱਤ ਉਹਨਾਂ ਨੂੰ ਮਿਲਦੀ ਹੈ ਜੋ ਆਪਣੇ ਖਾਸ ਖੇਤਰ ਵਿੱਚ ਡੂੰਘਾ ਗਿਆਨ ਲੈਂਦੇ ਆ। ਜਿਸ ਤਰ੍ਹਾਂ ਤੁਸੀਂ ਕ੍ਰਿਕਟ ਖੇਡਣਾ, ਜਿੰਨਾ ਤੱਕ ਤੁਸੀਂ ਬਾਹਰ ਜਾ ਕੇ ਟੀਮ ਦੇ ਵਿੱਚ ਕੰਮ ਨਹੀਂ ਜੇ ਕਰਦੇ, ਓਨਾ ਤੱਕ ਤੁਹਾਨੂੰ ਕ੍ਰਿਕਟ ਦੀ ਜਾਣਕਾਰੀ ਨਹੀਂ ਆਉਣੀ। ਜੇਕਰ ਤੁਸੀਂ ਲੈਪਟਾਪ ਚਲਾਉਣਾ ਸਿੱਖਣਾ ਚਾਹੁੰਦੇ ਜੇ, ਜਿੰਨਾ ਤੱਕ ਤੁਸੀਂ ਲੈਪਟਾਪ ਨੂੰ ਫੀਲ ਨਹੀਂ ਜੇ ਕਰਦੇ, ਉਹ ਤੁਹਾਡੇ ਕੋਲ ਹੈਗਾ ਨਹੀਂ ਗਾ, ਓਨਾ ਤੱਕ ਤੁਸੀਂ ਉਸ ਨੂੰ ਚਲਾ ਵੀ ਨਹੀਂ ਸਕਦੇ। ਕਿਉਂਕਿ ਗਿਆਨ ਉਹ ਚੀਜ਼ ਹੈ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਗਹਿਰਾਈ ਤੱਕ ਸਮਝ ਲੈਂਦੇ ਜੇ ਨਾ, ਫਿਰ ਤੁਸੀਂ ਉਸ ਚੀਜ਼ ਨੂੰ ਅੱਖਾਂ ਮੀਟ ਕੇ ਵੀ ਕਰ ਸਕਦੇ ਜੇ। ਨੰਬਰ 5 ਤੇ ਆ ਜਾਂਦਾ ਹੈ ਕਲਪਨਾ ਕਰਨੀ, ਇਮੈਜੀਨੇਸ਼ਨ। ਸੁਪਨੇ ਉਹ ਨਹੀਂ ਜੋ ਸਿਰਫ ਸੌਂਦੇ ਵੇਲੇ ਆਉਣ, ਸੁਪਨੇ ਉਹ ਹਨ ਜੋ ਅੱਖਾਂ ਖੁੱਲੀਆਂ ਹੋਣ ਤੇ ਦਿਲ ਨੂੰ ਵੀ ਜਗਾਉਣ। ਜਿਹੜੀ ਕਲਪਨਾ ਨਾ, ਉਹ ਆਪਣਾ ਭਵਿੱਖ ਬਣਾਉਂਦੀ ਆ। ਜਦੋਂ ਆਪਾਂ ਚੰਗੇ ਸੁਪਨੇ ਵੇਖਦੇ ਨਾ, ਤਾਂ ਆਪਾਂ ਨੂੰ ਸਭ ਕੁਛ ਹੀ ਚੰਗਾ ਲੱਗਦਾ ਹੈ। ਜੋ ਤੁਸੀਂ ਬਣਨਾ ਚਾਹੁੰਦੇ ਜੇ, ਉਸਦੇ ਸੁਪਨੇ ਅੱਜ ਤੋਂ ਹੀ ਵੇਖਣੇ ਸ਼ੁਰੂ ਕਰੋ, ਕਿਉਂਕਿ ਸੁਪਨੇ ਜਿਹੜੇ ਆ ਨਾ, ਉਹ ਇੱਕ ਦਿਨ ਪੂਰੇ ਹੋ ਹੀ ਜਾਂਦੇ ਆ। ਛੇਵੇਂ ਨੰਬਰ ਤੇ ਆ ਜਾਂਦਾ ਹੈ ਸੰਗਠਿਤ ਯੋਜਨਾਬੰਦੀ, ਆਰਗੇਨਾਈਜ਼ਡ ਪਲੈਨਿੰਗ। ਤੁਸੀਂ ਕਿੱਥੇ ਪਹੁੰਚਣਾ ਹੈ, ਤੁਸੀਂ ਕੀ ਬਣਨਾ ਚਾਹੁੰਦੇ ਜੀ, ਉਹਦੇ ਤੁਹਾਡੇ ਕੋਲ ਬਲੂ ਪ੍ਰਿੰਟ ਹੋਣਾ ਚਾਹੀਦਾ, ਤੁਹਾਡੇ ਕੋਲ ਉਸ ਚੀਜ਼ ਦੀ ਪੂਰੀ ਜ਼ਿਆਦਾ ਪਲੈਨਿੰਗ ਹੋਣੀ ਚਾਹੀਦੀ ਆ। ਬਿਨਾਂ ਪਲੈਨਿੰਗ ਤੋਂ ਕੋਈ ਵੀ ਕੰਮ ਨਹੀਂ ਹੋ ਸਕਦਾ। ਜਿਸ ਤਰ੍ਹਾਂ ਇੱਕ ਜਹਾਜ਼ ਆ, ਜੇਕਰ ਪਾਇਲਟ ਉਹਨੂੰ ਉਹਦੇ ਹਾਲਾਤਾਂ ਤੇ ਹੀ ਛੱਡ ਦੇ, ਨਾ ਉਹਨੂੰ ਆਟੋ ਪਾਇਲਟ ਤੇ ਕਰੇ, ਉਹਨੂੰ ਬਿਲਕੁਲ ਉਹਦੇ ਹਾਲਾਤਾਂ ਤੇ ਹੀ ਛੱਡ ਦੇ, ਤਾਂ ਉਹ ਕੁਛ ਟਾਈਮ ਬਾਅਦ ਬਿਨਾਂ ਦਿਸ਼ਾ ਨਿਰਦੇਸ਼ਾਂ ਤੋਂ ਕਿਸੇ ਨਾ ਕਿਸੇ ਜਗ੍ਹਾ ਤੇ ਵੱਜ ਜਾਊਗਾ, ਕ੍ਰੈਸ਼ ਹੋ ਜਾਊਗਾ। ਇੱਛਾ ਨੂੰ ਹਕੀਕਤ ਬਣਾਉਣ ਲਈ ਮਜ਼ਬੂਤ, ਸਪਸ਼ਟ ਅਤੇ ਲਿਖਤੀ ਯੋਜਨਾ ਲਾਜ਼ਮੀ ਹੈ। ਯੋਜਨਾ ਬਿਨਾਂ ਇੱਛਾ ਸਿਰਫ ਚਾਹਤ ਰਹਿ ਜਾਂਦੀ ਹੈ। ਸੱਤਵਾਂ ਪੁਆਇੰਟ ਆ ਫੈਸਲਾ, ਡਿਸੀਜਨ। ਟਾਲ ਮਟੋਲ ਕਾਮਯਾਬੀ ਦਾ ਸਭ ਤੋਂ ਵੱਡਾ ਦੁਸ਼ਮਣ ਆ। ਜਦੋਂ ਆਪਾਂ ਅੱਜ ਦਾ ਕੰਮ ਕੱਲ੍ਹ ਤੇ ਟਾਲਦੇ ਹਾਂ, ਕੱਲ੍ਹ ਦਾ ਟਾਈਮ, ਕੱਲ੍ਹ ਦਾ ਕੰਮ ਪਰਸੋਂ ਤੇ ਟਾਲਦੇ ਹਾਂ, ਤੁਸੀਂ ਨੋਟ ਕਰਿਓ ਜੇ, ਥੋੜ੍ਹਾ ਟਾਈਮ ਬਾਅਦ ਤੁਹਾਡੇ ਕੋਲ ਕੰਮਾਂ ਦਾ ਪਹਾੜ ਬਣ ਜਾਂਦਾ ਹੈ, ਫਿਰ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਮੈਂ ਪਹਿਲਾਂ ਕਿਹੜਾ ਕੰਮ ਕਰਾਂ। ਇਸ ਕਰਕੇ ਟਾਲ ਮਟੋਲ ਕਰਨਾ ਬਿਲਕੁਲ ਵੀ ਜ਼ਿੰਦਗੀ ਦੇ ਵਿੱਚੋਂ ਬੰਦ ਕਰ ਦਿਓ। ਨਿਡਰ ਫੈਸਲੇ ਲਓ। ਜਿੰਨਾ ਫੈਸਲਿਆਂ ਤੇ ਤੁਹਾਨੂੰ ਯਕੀਨ ਆ, ਉਹ ਫੈਸਲੇ ਜ਼ਰੂਰ ਲਓ, ਨਿਡਰ ਹੋ ਕੇ ਲਓ, ਕਿਉਂਕਿ ਨਿਡਰ ਬੰਦਾ ਜਿਹੜਾ ਨਾ, ਉਹ ਹਰ ਇੱਕ ਫੈਸਲੇ ਨੂੰ ਬਿਨਾਂ ਡਰੇ ਕਰ ਸਕਦਾ, ਕਿਉਂਕਿ ਜ਼ਿੰਦਗੀ ਇੱਕੇ ਵਾਰੀ ਮਿਲੀ ਹੈ। ਜੇਕਰ ਆਪਾਂ ਹਰ ਇੱਕ ਫੈਸਲੇ ਨੂੰ ਡਰ ਨਾਲ, ਸ਼ੱਕ ਨਾਲ ਵੇਂਹਦੇ ਰਹੇ, ਤਾਂ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਵਧਾਂਗੇ ਕਿਵੇਂ? ਤੇ ਅੱਠਵਾਂ ਪੁਆਇੰਟ ਆ ਜਾਂਦਾ ਲਗਨ, ਪੈਸ਼ਨਸ। ਮੰਜ਼ਿਲ ਉਹਨਾਂ ਨੂੰ ਮਿਲਦੀ ਏ ਜੋ ਮੁਸ਼ਕਲਾਂ ਦੇ ਸਾਹਮਣੇ ਖੜੇ ਰਹਿੰਦੇ ਹਨ, ਜੋ ਹਾਰ ਵੱਲ ਵੇਖ ਕੇ ਡਿੱਗਦੇ ਨਹੀਂ। ਕਿਉਂਕਿ ਜਦੋਂ ਮੰਜ਼ਿਲ ਹਰ ਇੱਕ ਚੀਜ਼ ਤੁਹਾਡੇ ਕੋਲੋਂ ਕੁਰਬਾਨੀ ਮੰਗਦੀ ਆ, ਬਿਨਾਂ ਕੁਰਬਾਨੀ ਤੋਂ ਤੁਹਾਨੂੰ ਕੁਝ ਵੀ ਨਹੀਂ ਮਿਲ ਸਕਦਾ। ਲਗਨ ਕਿਸਮਤ ਨੂੰ ਮਜਬੂਰ ਕਰ ਦਿੰਦੀ ਆ ਤੁਹਾਡੇ ਹੱਕ ਵਿੱਚ ਮੁੜਨ ਲਈ। ਜਦੋਂ ਆਪਾਂ ਕਿਸੇ ਚੀਜ਼ ਨੂੰ ਬੇਇੰਤਹਾ ਹੀ ਚਾਹੁੰਦੇ ਆ, ਤਾਂ ਕੁਦਰਤ ਵੀ ਮਜਬੂਰ ਹੋ ਜਾਂਦੀ ਆ ਉਹ ਚੀਜ਼ ਆਪਾਂ ਨੂੰ ਦੇਣ ਨੂੰ। ਬਾਕੀ ਅਖੀਰਲੀ ਗੱਲ, ਹਰ ਇੱਕ ਚੀਜ਼ ਦੀ ਡੈਡਲਾਈਨ ਲਿਖੋ ਕਿ ਮੈਨੂੰ ਇਹ ਵਾਲੀ ਚੀਜ਼ ਕਿੰਨੇ ਸਮੇਂ ਵਿੱਚ ਚਾਹੀਦੀ ਆ, ਤਾਂ ਮੈਂ ਇਸ ਵਾਸਤੇ ਕਿਸ ਚੀਜ਼ ਦੀ ਕੁਰਬਾਨੀ ਦੇ ਸਕਦਾ, ਕਿਉਂਕਿ ਹਰ ਇੱਕ ਚੀਜ਼ ਕੁਰਬਾਨੀ ਮੰਗਦੀ ਆ। ਉਹ ਤੁਹਾਡੇ ਤੋਂ ਤੁਹਾਨੂੰ ਬਿਨਾਂ ਕਿਸੇ ਕੁਰਬਾਨੀ ਤੋਂ ਮਿਲ ਹੀ ਨਹੀਂ ਸਕਦੀ। ਹਫਤੇ ਦੇ ਅਖੀਰ ਵਿੱਚ ਆਪਣੇ ਆਪ ਨੂੰ ਕੁਝ ਗੱਲਾਂ ਜ਼ਰੂਰ ਪੁੱਛਿਆ ਕਰੋ ਕਿ ਮੈਂ ਇਸ ਹਫਤੇ ਦੇ ਵਿੱਚ ਕਿਹੜੇ-ਕਿਹੜੇ ਕੰਮ ਕੀਤੇ ਆ ਜਿਨ੍ਹਾਂ ਨਾਲ ਮੈਂ ਅੱਗੇ ਵਧ ਸਕਦਾ, ਕੀ ਇਹ ਵਾਲਾ ਹਫਤਾ ਮੇਰੇ ਵਾਸਤੇ ਕੁਝ ਸਿਖਾਉਣ ਵਾਲਾ ਮਿਲਿਆ? ਜੇਕਰ ਤੁਹਾਨੂੰ ਇਸ ਵੀਡੀਓ ਤੋਂ ਕੁਝ ਕੰਮ ਦੀਆਂ ਗੱਲਾਂ ਸਿੱਖਣ ਨੂੰ ਮਿਲੀਆਂ ਹੈ, ਤਾਂ ਕਿਰਪਾ ਕਰਕੇ ਵੀਡੀਓ ਨੂੰ Like ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।